ਅਸੀਂ ਡਿਮਾਂਡ ਆ ਸਾਡੀ 5 ਲੱਖ ਰੁਪਏ ਦਾ, ਪ੍ਰਸ਼ਾਸਨ 2 ਲੱਖ ਰੁਪਏ ਦਾ ਚੈੱਕ ਦੇ ਦਿੰਦੇ ਆ ਤੇ 3 ਲੱਖ ਰੁਪਏ ਕੈਸ਼। ਅਸੀਂ ਇਹ ਗੱਲ ਮਾਈਕ ਤੋਂ ਕਹਿਣਾ ਨਹੀਂ ਚਾਹੁੰਦੇ ਸੀ। 2 ਲੱਖ ਰੁਪਏ ਸਰਕਾਰੀ ਖਾਤੇ 'ਚ ਤੁਸੀਂ ਦੇ ਰਹੇ ਹੋ, ਬਾਕੀ 3 ਵੀ ਉਸ ਖਾਤੇ ਦੇ ਵਿੱਚ ਪਾ ਦਿਓ। ਅਸੀਂ ਕਿਹਾ 5 ਲੱਖ ਦਾ ਚੈੱਕ ਦਵੋ, 2 ਦਿਨ ਦਾ, 4 ਦਿਨ ਦਾ ਸਮਾਂ ਵੱਧ ਲੈ ਲਓ, ਕੱਲ੍ਹ ਨੂੰ ਸੋਮਵਾਰ ਤੁਸੀਂ ਉਹ ਖਾਤੇ ਦੇ ਵਿੱਚ ਪੈਸੇ ਪਾ ਦਿਓ। ਹੁਣ ਇਹ 3 ਲੱਖ ਰੁਪਇਆ ਕਿਸ ਖਾਤੇ ਤੋਂ ਆਇਆ, ਕਿਸੇ ਬੰਦੇ ਕੋਲੋਂ ਆਇਆ, ਕਿਸੇ ਵਾਲੇ ਕੋਲੋਂ ਆਇਆ, ਸਾਨੂੰ ਇਹ ਨਹੀਂ ਪਤਾ 3 ਲੱਖ ਕਿੱਥੋਂ ਆਇਆ। ਤੁਸੀਂ ਕਿੱਥੋਂ ਵੀ ਲੈ ਕੇ ਆਏ ਹੋ, ਪਰ ਅਸੀਂ ਕਹਿੰਦੇ ਵੀ ਸਰਕਾਰ ਦੇ ਜਿਹੜਾ ਚੈੱਕ ਦੇਣਾ 5 ਲੱਖ ਰੁਪਈਆ। ਕਿਸਾਨ ਦਾ ਆੜ੍ਹਤੀਏ ਨਾਲ ਜ਼ਿਆਦਾ ਮੋਹ ਸੀ, ਉਹਨੇ ਕੋਈ ਲਿਖਤੀ ਸ਼ਿਕਾਇਤ, ਕਿਸਾਨ ਦਾ ਆੜ੍ਹਤੀਏ ਨਾਲ ਜ਼ਿਆਦਾ ਮੋਹ ਸੀ, ਉਹਨੇ ਕੋਈ ਲਿਖਤੀ ਸ਼ਿਕਾਇਤ ਦੇਣ ਚੱਕੀ, ਉਹ ਕਹਿੰਦਾ ਮੇਰਾ 200 ਰੁਪਏ ਦੇ ਘਾਟੇ ਨੂੰ ਵਿਕਦਾ, ਅੱਜ ਵੇਚ ਦਿਓ। ਉਸ ਤੋਂ ਬਾਅਦ ਤੀਜਾ ਵਾਅਦਾ ਕੀਤਾ, ਚਾਰ ਪਰ ਪਿੰਡ ਦਾ ਧਰਨਾ ਚੱਲ ਰਿਹਾ ਹੈ ਡੀਸੀ ਦਫ਼ਤਰ ਦੇ ਬਾਹਰ। ਜਿਸ ਦਿਨ ਪਹਿਲੀ ਮੀਟਿੰਗ ਹੋਈ, ਕਹਿੰਦੇ ਮੈਂ ਨਵੀਂ ਆਈ ਹਾਂ ਤੇ ਯਾਰ ਮੈਂ ਤੁਹਾਡਾ ਇਹ ਕਰਵਾ ਕੇ ਦਊਂਗੀ ਮਿਣਤੀ। 4 ਮਹੀਨੇ ਹੋ ਗਏ, ਚਾਰ। ਇੱਕ ਡੀਸੀ ਜਿਹੜਾ ਮਿਣਤੀ ਨਹੀਂ ਕਰਵਾ ਸਕਦਾ, ਉਹ ਡੀਸੀ ਤੋਂ ਅਸੀਂ ਕੋਈ ਉਮੀਦ ਨਹੀਂ ਰੱਖ ਸਕਦੇ। ਚੌਥਾ ਵਾਅਦਾ ਇਹ ਕੀਤਾ ਕਿ 5 ਲੱਖ ਰੁਪਇਆ ਸਰਕਾਰ ਵੱਲੋਂ ਪੈ ਗਿਆ, ਪਰ ਉਹਨਾਂ ਦੇ ਥੱਲੇ ਵਾਲੇ ਬੰਦੇ ਦੱਸਦੇ ਨੇ ਵੀ ਯਾਰ ਕੋਈ ਪੈਸਾ ਨਹੀਂ ਪਿਆ। ਅੱਜ ਇਸ ਸਥਿਤੀ ਦੇ ਵਿੱਚ ਸਾਨੂੰ ਬੰਦ ਕਮਰੇ 'ਚ ਕਿਹਾ ਗਿਆ 5 ਲੱਖ ਰੁਪਇਆ ਪਿਆ, ਜਿਹੜੀ ਪਰਸੋਂ ਮੀਟਿੰਗ ਹੋਈ ਆ। ਪਰ ਇੱਥੇ ਆ ਕੇ ਪਤਾ ਲੱਗ ਰਿਹਾ ਵੀ 2 ਲੱਖ ਹੀ ਮਨਜ਼ੂਰ ਹੋਇਆ ਹਜੇ ਤੱਕ। 3 ਲੱਖ ਰੁਪਇਆ ਕਹਿੰਦੇ ਕੈਸ਼ ਦੇ ਦਿੰਦੇ ਆ। ਉਹ 3 ਲੱਖ ਰੁਪਇਆ ਜੇ ਤਾਂ ਕਿਸੇ ਖਾਤੇ 'ਚੋਂ ਆਇਆ, ਉਹ ਜਿਹੜੇ ਖਾਤੇ 'ਚੋਂ 5 ਲੱਖ ਦਾ ਚੈੱਕ ਦੇਣਾ ਸੀਗਾ, ਉੱਥੇ ਟ੍ਰਾਂਸਫਰ ਕਰ ਦਿੰਦੇ। ਆਹ 3 ਲੱਖ ਰੁਪਇਆ ਕਿੱਥੋਂ ਆਇਆ ਕੈਸ਼, ਇਹ ਸਾਨੂੰ ਮਨਜ਼ੂਰ ਨਹੀਂ ਹੈਗਾ, ਕਿਉਂਕਿ ਅੱਜ ਤੱਕ 750 ਕਿਸਾਨ ਸੰਨ 2020-21 ਦੇ ਵਿੱਚ ਜੋ ਸ਼ਹੀਦ ਹੋਏ ਨੇ ਤੇ ਸੰਨ 2024 ਅਤੇ 25 ਦਾ ਜਿਹੜਾ ਅੰਦੋਲਨ ਚੱਲ ਰਿਹਾ ਹੈ, ਇਸ ਦੌਰਾਨ ਜਿੰਨੇ ਵੀ ਕਿਸਾਨ ਸ਼ਹੀਦ ਹੋਏ ਨੇ, ਕਿਸੇ ਕਿਸਾਨ ਨੂੰ ਭਰਾਵੋ ਅੱਜ ਤੱਕ ਕੈਸ਼ ਨਹੀਂ ਦਿੱਤਾ ਗਿਆ, ਸਾਰਿਆਂ ਨੂੰ ਚੈੱਕ ਮਿਲਦੇ ਆ ਰਹੇ ਨੇ। ਅਗਰ 2 ਲੱਖ ਦਾ ਚੈੱਕ ਲੈ ਲੈਂਦੇ ਤਾਂ ਸਾਨੂੰ ਨਹੀਂ ਪਤਾ ਕਿਸ ਖਾਤੇ ਦੇ ਵਿੱਚ ਪੈਣਾ ਸੀ, ਕਿਸ ਪਾਲਿਸੀ ਦੇ ਅਧੀਨ ਆਪਣੇ ਕੋਲ ਚੈੱਕ ਆਉਣਾ ਸੀ। ਆਪਣਾ ਇੱਕ ਕਿਸਾਨ ਲੁਧਿਆਣੇ ਜ਼ਿਲ੍ਹੇ ਦਾ, ਪਿੰਡ ਰਾਜਗੜ੍ਹ ਦਾ, ਇੱਥੇ ਹੀ ਇਸੇ ਜਗ੍ਹਾ ਦੇ ਉੱਤੇ ਚੜ੍ਹਾਈ ਕਰ ਗਿਆ ਸੀਗਾ ਚੱਲਦੇ ਧਰਨੇ ਦੌਰਾਨ।
ਰਾਮਪੁਰੇ ਦਾ, ਰਾਜਗੜ੍ਹ ਨਿਕਲ ਗਿਆ, ਰਾਮਪੁਰੇ ਦਾ। ਸੁਭਾਵਿਕ ਸਾਨੂੰ ਵੀ ਲੁਧਿਆਣੇ ਦੀ ਟੀਮ ਨੇ ਸੱਦ ਲਿਆ ਵੀ ਅੱਜ ਸਾਨੂੰ ਚੈੱਕ ਦੇਣ ਆਉਣਾ ਗਿਆਸਪੁਰਾ ਸਾਹਿਬ ਨੇ, ਤੁਸੀਂ ਸਾਡੇ ਕੋਲ ਪਹੁੰਚੋ। ਮੈਂ ਤੇ ਸਰਦਾਰ ਜਸਵੀਰ ਸਿੰਘ ਫ਼ਤਿਹਗੜ੍ਹ ਸਾਹਿਬ ਤੋਂ ਜਾਂਦੇ ਹਾਂ। ਜਦੋਂ ਅਸੀਂ ਉੱਥੇ ਗਏ, ਉੱਥੇ ਦਾ ਜਿਹੜਾ ਐਮਐਲਏ ਸੀਗੇ ਗਿਆਸਪੁਰਾ ਸਾਹਿਬ, ਉਹ ਸਿਰਫ 2 ਲੱਖ ਦਾ ਚੈੱਕ ਲੈ ਕੇ ਆਏ। ਪਿੰਡ ਇਕੱਠਾ ਹੋਇਆ, ਐਮਐਲਏ ਸਾਹਿਬ ਨੂੰ ਬੰਦ ਕਮਰੇ 'ਚ ਬੰਦ ਕਰ ਲਿਆ। ਉੱਥੋਂ ਦੇ ਐਸਡੀਐਮ ਨੇ ਜ਼ਿੰਮੇਵਾਰੀ ਚੱਕੀ ਦੁਬਾਰਾ ਆ ਕੇ ਵੀ 5 ਲੱਖ ਦਾ ਮੈਂ ਚੈੱਕ ਦੀ ਮੈਂ ਜ਼ਿੰਮੇਵਾਰੀ ਲੈਂਦੀ ਆ, ਤੁਹਾਨੂੰ ਇਹ 2-4 ਦਿਨ ਦੇ ਵਿੱਚ 5 ਲੱਖ ਰੁਪਈਆ ਦੇ ਦਿੱਤਾ ਜਾਊਗਾ। ਉਦੋਂ ਪਿੰਡ ਦੇ ਲੋਕਾਂ ਨੇ ਗਿਆਸਪੁਰਾ ਸਾਹਿਬ ਨੂੰ ਉੱਥੇ ਛੱਡਿਆ, ਤਾਂ ਭਰਾਵੋ ਉਸ ਕਿਸਾਨ ਨੂੰ ਵੀ 5 ਲੱਖ ਰੁਪਏ ਮਿਲਿਆ, ਤਾਂ ਜਾ ਕੇ ਕਿਤੇ ਨੌਕਰੀ ਮਿਲੀ। ਇਸ ਕਰਕੇ ਗੱਲ ਰੌਲਾ ਨੌਕਰੀ ਦਾ ਹੈ। ਸਾਡੇ ਕੋਲ ਇਹ ਵੀ ਗੱਲ ਆ ਰਹੀ ਆ ਕਿ 5 ਲੱਖ ਰੁਪਏ ਪਿੱਛੇ ਕਾਲੇ ਦੀ ਮਿੱਟੀ ਹੋ ਰਹੀ ਆ ਬਡਵਾਲੇ ਦੀ। ਇਹ ਗੱਲ ਮਾਈਕ ਤੋਂ ਕਹਿਣੀ ਨਹੀਂ ਸੀ, ਪਰ ਸਾਡੇ ਕਈ ਭਰਾਵਾਂ ਨੂੰ ਲੱਗਦਾ ਵੀ ਅਸੀਂ ਕੁਝ ਕੀਤਾ ਨਹੀਂ, ਪਰਿਵਾਰ ਨੂੰ ਪਤਾ ਅਸੀਂ ਕੁਝ ਕੀਤਾ। ਸਾਰੇ ਪਾਸੇ ਪਰਿਵਾਰ ਦੇ ਨਾਲ ਖੜੇ ਆ ਜਥੇਬੰਦੀ ਦੇ ਤੌਰ ਤੇ, ਅਗਾਂਹ ਵੀ ਖੜਾਂਗੇ। ਅੱਜ ਵੀ ਜਥੇਬੰਦੀ ਦਾ ਕੱਲੇ ਕੱਲੇ ਪਿੰਡ ਦੇ ਵਿੱਚੋਂ ਤਤਕਾਲ ਤੇ ਸੁਨੇਹਾ ਲਾਉਣ ਦੇ, ਚਾਹੇ ਕੋਈ ਇੱਕ ਹੈ, ਦੋ ਹੈ, ਚਾਰ ਹੈ, ਸਾਰੇ ਆਏ ਨੇ। ਜੇ ਪਿਆਰ ਕਰਦੇ ਨੇ ਤਾਂ ਆਏ ਨੇ। ਸਾਡੀ ਬੇਨਤੀ ਆ ਵੀ ਸਾਡੇ ਉੱਤੇ ਕਿਸੇ ਵੀ ਤਰ੍ਹਾਂ ਦੀ ਗੱਲ ਕਰਨ ਤੋਂ ਪਹਿਲਾਂ ਸਾਡੇ ਕਿਰਦਾਰ ਵੱਲ ਦੇਖਿਆ ਜਾਵੇ। ਸਾਡੇ ਹੁਣ ਤੱਕ ਲੋਕਾਂ ਦੇ ਨਾਲ ਕੀਤੇ ਵਾਅਦੇ ਤੇ ਅਸੀਂ ਜੋ ਕੁਝ ਲੋਕਾਂ ਨੂੰ ਕਿਹਾ, ਸਾਫ਼ ਤੇ ਸਪਸ਼ਟ ਕਿਹਾ, ਪਰਿਵਾਰ ਨੂੰ ਵੀ ਹੁਣ ਤੱਕ ਇਹ ਗੱਲ ਪਤਾ ਹੈ। ਇੱਕ ਵਾਰ 1 ਮਿੰਟ ਦੀ ਮੀਟਿੰਗ ਵੀ ਬਿਨਾਂ ਪਰਿਵਾਰ ਤੋਂ ਅਸੀਂ ਕੀਤੀ ਨਹੀਂ। ਅਸੀਂ ਬੇਨਤੀ ਕਰਦੇ ਹਾਂ ਸਾਰੇ ਨਗਰ ਨੂੰ, ਤੁਹਾਡਾ ਧੰਨਵਾਦ ਕਰਦੇ ਹਾਂ। ਪਹਿਲਾਂ ਤਾਂ ਪਿੰਡ ਬਡਵਾਲੇ ਦੀ ਸੰਗਤ ਦਾ, ਜੋ ਤੁਸੀਂ ਤਿੰਨ ਟਰਾਲੀਆਂ ਅੱਜ ਕਾਲੇ ਦੇ ਨਾਲ ਲੈ ਕੇ ਆਏ ਹੋ। ਬਾਕੀ ਸਾਰੀ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਕਾਲੇ ਨੂੰ ਆਪਣੇ ਪਰਿਵਾਰ ਦਾ ਹਿੱਸਾ ਮੰਨ ਕੇ ਇੱਥੇ ਆਏ ਹੋ। ਭਰਾਵੋ, ਜਦੋਂ ਤੱਕ ਪ੍ਰਸ਼ਾਸਨ ਵੱਲੋਂ ਚੈੱਕ ਇਹ ਨਹੀਂ ਆਉਂਦਾ ਤੇ ਜਿਹੜੇ ਸੰਬੰਧਿਤ ਥਾਣੇ ਦੇ ਕੋਲ ਐਕਸੀਡੈਂਟ ਹੋਇਆ, ਕਿਉਂਕਿ ਹੁਣ ਧਰਨਾ ਲੱਗ ਚੁੱਕਿਆ ਹੈ। ਧਰਨਾ ਲੱਗਣ ਤੋਂ ਪਹਿਲਾਂ ਸਥਿਤੀ ਹੋਰ ਹੁੰਦੀ ਆ, ਧਰਨਾ ਲੱਗਣ ਤੋਂ ਬਾਅਦ ਸਥਿਤੀ ਹੁਣ ਹੋਰ ਆ। ਹੁਣ ਅਸੀਂ ਰੋਡ ਤੇ ਵੀ ਬੈਠੇ ਆ। ਹੁਣ ਜਦੋਂ ਤੱਕ ਉਹ ਸੰਬੰਧਿਤ ਥਾਣੇਦਾਰ ਤੇ ਉਹਨਾਂ ਨੂੰ ਕੋਈ ਸਜ਼ਾ ਲੱਗ ਕੇ ਉੱਥੋਂ ਤੋਂ ਕੋਈ ਚੈੱਕ ਨਹੀਂ ਆਉਂਦਾ ਨਾਲ, ਉਦੋਂ ਤੱਕ ਸਾਡਾ ਧਰਨਾ ਚੱਲਦਾ ਰਹੂਗਾ। ਹੁਣ ਜ਼ਿੰਮੇਵਾਰੀ ਤੁਹਾਡੀ ਆ ਕਿ ਕਾਲੇ ਨੂੰ ਪੂਰੀ 5 ਲੱਖ ਦਾ ਚੈੱਕ ਇੱਥੇ ਆ ਕੇ ਤੇ ਉੱਥੇ ਵਾਲੇ ਪ੍ਰਸ਼ਾਸਨ ਦਾ ਕਿੰਨੀ ਪੇਮੈਂਟ ਉੱਥੋਂ ਦਵਾ ਰਹੇ ਹੋ, ਉਦੋਂ ਤੱਕ ਧਰਨਾ ਨਹੀਂ ਚੱਕਣਾ। ਸਾਡਾ ਇੱਕ ਵੀ ਕਿਸਾਨ ਜਿਹੜਾ ਇੱਥੇ ਆਇਆ, ਉਹ ਘਰਾਂ ਨੂੰ ਵਾਪਸ ਨਾ ਜਾਵੇ। ਉਲਟਾ ਮੈਂ ਬੇਨਤੀ ਕਰਦਾ ਲੁਧਿਆਣੇ ਜ਼ਿਲ੍ਹੇ ਨੂੰ ਅਤੇ ਪਟਿਆਲੇ ਜ਼ਿਲ੍ਹੇ ਦੇ ਪ੍ਰਧਾਨਾਂ ਨੂੰ, ਦੋਵਾਂ ਨੂੰ, ਤੁਹਾਡੀ ਸੰਗਤ ਅਸੀਂ ਲਾਈ ਸੀ 200-200 ਬੰਦਾ, ਆਪਣਾ 200-200 ਬੰਦਾ। ਸਾਡੀ ਹੱਥ ਜੋੜ ਕੇ ਬੇਨਤੀ ਆ, ਤੁਰੰਤ ਪਿੰਡ ਪ੍ਰਧਾਨਾਂ ਨੂੰ ਸੁਨੇਹਾ ਲਾਓ, ਆਪਣਾ 400 ਬੰਦਾ ਦੋਵੇਂ ਜ਼ਿਲ੍ਹੇ ਤੁਸੀਂ ਵੀ ਪੂਰਾ ਕਰੋ, ਤਾਂ ਜੋ ਲੜਾਈ ਇੱਕ ਦਿਨ ਚੱਲੇ, 2 ਦਿਨ ਚੱਲੇ, ਭਰਾਵੋ ਜਿੱਤ ਕੇ ਦੇਣੀ ਆ। ਅੱਜ ਤੱਕ ਸੁਣਨ ਨੂੰ ਮਿਲਦਾ ਆਉਂਦਾ ਹੈ ਵੀ ਲੋਕ ਕਿਸਾਨ ਜਥੇਬੰਦੀਆਂ ਦੇ ਨਾਲ ਕਿਉਂ ਨਹੀਂ ਤੁਰਦੇ, ਇਹ ਵਾਅਦੇ ਕਰਵਾ ਦਿੰਦੇ ਨੇ ਪਰਿਵਾਰਾਂ ਦੇ। ਭਰਾਵੋ, 4 ਸਾਲ ਦੇ ਵਿੱਚ ਜਥੇਬੰਦੀ ਦੇ ਵਿੱਚ ਜਿਹੜੇ ਪਿੰਡ ਦੇ ਨਾਲ ਜੇ ਕਿਸੇ ਕਿਸਾਨ ਨਾਲ ਕੋਈ ਵਾਅਦਾ ਕੀਤਾ, ਸਮਾਂ ਘੱਟ ਗਿਆ, ਕੋਈ ਮਸਲਾ ਪੈਂਡਿੰਗ ਨਹੀਂ ਰੱਖਿਆ, ਇੱਕ ਵੀ ਮਸਲਾ ਪੈਂਡਿੰਗ ਨਹੀਂ ਰੱਖਿਆ। ਚਾਹੇ ਕਿਸੇ ਦੇ ਏਜੰਟਾਂ ਦਾ 70 ਲੱਖ ਤੋਂ ਉੱਪਰ ਰੁਪਈਆ ਕਢਵਾ ਚੁੱਕੇ, ਕਦੇ ਵੀਡੀਓ ਨਹੀਂ ਪਾਈ। ਪੈਟਰੋਲ ਪੰਪ ਵਾਲਿਆਂ ਕੋਲ ਫਸੇ ਪੈਸੇ ਲੋਕਾਂ ਦੇ ਕਢਵਾ ਚੁੱਕੇ ਆ। ਜ਼ਮੀਨਾਂ ਦੇ ਕਈ ਰੌਲੇ ਨਿਬੇੜ ਚੁੱਕੇ ਆ। ਚੰਡੀਗੜ੍ਹ ਤੋਂ ਆਉਂਦਾ ਪਾਣੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬੰਦ ਕਰਵਾ ਚੁੱਕੇ ਆ। ਰਿਸ਼ਵਤ ਲੈਣ ਵਾਲੇ ਬੰਦੇ ਜੇਲ੍ਹਾਂ 'ਚ ਪਹੁੰਚਾ ਚੁੱਕੇ ਆ। ਛਲੇੜੀ ਪਿੰਡ ਦੇ ਵਿੱਚ ਕੁਲਦੀਪ ਧਾਲੀਵਾਲ ਵੱਲੋਂ 470 ਕਿੱਲਾ ਜਿਹੜੀ ਜ਼ਮੀਨ ਕਬਜ਼ਾ ਕਰੀ ਸੀ, ਉਹ ਛੁਡਾ ਕੇ ਪਿੰਡ ਦੇ ਲੋਕਾਂ ਨੂੰ ਮਾਲਕ ਬਣਾ ਚੁੱਕੀ। ਜਿੰਨੀ ਵੀ ਟੀਮ ਇੱਥੇ ਬੈਠੀ ਆ, ਜ਼ਿਲ੍ਹਾ ਇਹਨੇ 5 ਸਾਲ ਹੋ ਗਏ, ਇਹਨੇ 5 ਸਾਲ ਹੋ ਗਏ। ਸਰਕਾਰ ਨਾਲ ਗੱਲ ਚੱਲਦੀ ਹੈ, ਵਧਾਓ, ਉਹਨੂੰ ਦਿਹਾੜੀ ਦਿਓ। ਭਰਾਵੋ, ਵੱਡੀਆਂ ਮੰਗਾਂ ਤੇ ਉਹ ਵੀ ਲੜਾਈ ਲੜੀ ਜਾ ਰਹੀ ਆ। ਇੱਕ ਵੀ ਕਿਸਾਨ ਇਸ ਮੋਰਚੇ ਦੇ ਵਿੱਚ 24-25 ਵਾਲੇ ਦੇ ਵਿੱਚ ਜਿਹਦਾ ਕੋਈ ਨੁਕਸਾਨ ਹੋਇਆ, ਉਹਨੂੰ ਵੀ ਮੁਆਵਜ਼ਾ ਹੁਣ ਤੱਕ ਸਾਰਿਆਂ ਨੂੰ ਦਵਾ ਚੁੱਕੇ ਆ। ਸ਼ੁਭਕਰਨ ਨੂੰ ਸਰਕਾਰ ਨੇ ਸਿੱਧੀ ਗੋਲੀ ਮਾਰੀ, 1 ਕਰੋੜ ਰੁਪਏ ਦਾ ਚੈੱਕ ਦਵਾਇਆ। ਉੱਥੇ ਵੀ ਧਰਨਾ ਲਾਉਣਾ ਪਿਆ ਚੈੱਕ ਦਵਾਉਣ ਦੇ ਲਈ। ਹੋਰ ਪਤਾ ਨਹੀਂ ਕਿੰਨੇ ਕੁ ਜਿਹੜੇ ਵੀ ਕੰਮ ਦੀ ਜ਼ਿੰਮੇਵਾਰੀ ਚੱਕੀ ਆ, ਫੇਰ ਕਹਿੰਦੇ ਆ, ਸੁਣੀ ਸੁਣਾਈ ਗੱਲ ਕੁਝ ਹੋਰ ਹੋ ਸਕਦੀ ਆ, ਪਰ ਸਾਡੀ ਲੀਡਰਸ਼ਿਪ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਨੇ ਜਿਹਦੇ ਵੀ ਅੱਜ ਤੱਕ ਜ਼ਿੰਮੇਵਾਰੀ ਚੱਕੀ ਆ, ਭਰਾਵੋ ਸਿਰੇ ਚੜ੍ਹਾਈ ਆ। ਇਸ ਨੂੰ ਵੀ ਜਦੋਂ ਤੱਕ 5 ਲੱਖ ਦਾ ਚੈੱਕ ਸ਼ਹੀਦ ਪਰਿਵਾਰ ਵਾਲਾ ਤੇ ਸਰਕਾਰੀ ਨੌਕਰੀ ਦਾ ਪ੍ਰੋਸੈਸ ਲੰਬਾ ਹੈ, ਇਹ ਸਾਰਿਆਂ ਨੂੰ ਪਤਾ ਹੈ। ਸਰਕਾਰੀ ਨੌਕਰੀ ਵਾਲਾ ਪ੍ਰੋਸੈਸ ਵੀ ਜਦੋਂ ਤੱਕ ਸਿਰੇ ਨਹੀਂ ਲੱਗਦਾ, ਸਾਲ ਲੱਗੇ, 6 ਮਹੀਨੇ ਲੱਗਣ, ਪਰਿਵਾਰ ਨੂੰ ਸਰਕਾਰੀ ਨੌਕਰੀ ਦਵਾ ਕੇ ਰਹਾਂਗੇ। ਇਸ ਕਰਕੇ ਭਰਾਵੋ, ਕਿਸੇ ਵੀ ਤਰ੍ਹਾਂ ਦਾ ਮਨ ਦੇ ਵਿੱਚ ਸ਼ੰਕਾ ਨਾ ਕਰਿਓ, ਕਿਸੇ ਵੀ ਤਰ੍ਹਾਂ ਦਾ ਕਦੇ।
ਅੱਜ ਤੱਕ ਕਿਸੇ ਦਾ ਕੋਈ ਬਿਜਲੀ ਵਾਲਾ ਮਸਲਾ ਹੈ, ਧੱਕੇ ਨਾਲ ਪਾਏ ਜੁਰਮਾਨੇ, ਉਹ ਵੀ ਰੱਦ ਕਰਵਾਏ ਨੇ। ਜਿਨ੍ਹਾਂ ਨੂੰ ਬਿਜਲੀ ਵਾਲੇ ਧੱਕੇ ਨਾਲ ਜੁਰਮਾਨੇ ਪਾਏ ਨੇ, ਉਹ ਵੀ ਰੱਦ ਕਰਵਾਏ ਨੇ। ਸਾਰਾ ਕੁਝ ਕੀਤਾ ਜਥੇਬੰਦੀ ਨੇ। ਇਹ ਹੁੰਦਾ ਤਾਂ ਹੈ, ਤੁਸੀਂ ਸਾਡੇ ਆਗੂਆਂ ਦੇ ਕਹਿਣ ਤੇ ਇਕੱਠੇ ਹੁੰਦੇ ਆ, ਤਾਂ ਅਸੀਂ ਵੀ ਕਹਿ ਸਕਦੇ ਆ ਵੀ ਸਾਡੇ ਨਾਲ ਚਾਰ ਬੰਦੇ ਹੈਗੇ ਨੇ। ਤੁਸੀਂ ਤਕੜੇ ਹੋ ਕੇ ਸਾਥ ਦਿਆ ਕਰੋ। ਨਾ ਤਾਂ ਮੈਂ ਨਿੱਜ ਲਈ ਲੜ ਰਿਹਾ, ਨਾ ਤੁਸੀਂ ਆਪਣੇ ਨਿੱਜ ਲਈ ਲੜ ਰਹੇ, ਆਪਾਂ ਆਪਣੇ ਲੋਕਾਂ ਦੇ ਲਈ ਲੜਨਾ ਹੈ। ਇਹ ਵਕਤ ਜਿਸ ਦੇ ਵਿੱਚ ਅੱਜ ਗੁਜ਼ਰ ਰਹੇ ਆ, ਇਹ ਕਿਸੇ ਤੇ ਵੀ ਆ ਸਕਦਾ, ਸਾਡੇ ਪਿੰਡ 'ਚ, ਸਾਡੇ ਸਮਾਜ ਦੇ। ਸਾਡੀ ਜ਼ਿੰਮੇਵਾਰੀ ਬਣਦੀ ਆ, ਕਿਸੇ ਕਿਸਾਨ ਤੇ ਕਿਸੇ ਵੀ ਤਰ੍ਹਾਂ ਦਾ ਵਕਤ ਪੈਂਦਾ, ਉਹ ਜਥੇਬੰਦੀ ਨਾਲ ਭਾਵੇਂ ਜੁੜਿਆ, ਭਾਵੇਂ ਨਹੀਂ ਜੁੜਿਆ, ਸਾਡੀ ਜ਼ਿੰਮੇਵਾਰੀ ਬਣਦੀ ਆ ਉਸ ਦੀ ਬਾਂਹ ਫੜਨੀ, ਕਿਉਂਕਿ ਸਾਡਾ ਜਿਹੜਾ ਵੀ ਬੰਦਾ ਆਪਣੇ ਆਪ ਨੂੰ ਕਿਸਾਨ ਆਗੂ ਅਖਵਾਉਂਦਾ, ਉਹਦੇ ਮਨ ਦੇ ਵਿੱਚ ਇਹ ਦਰਦ ਹੋਣਾ ਚਾਹੀਦਾ ਵੀ ਮੈਂ ਕਿਸੇ ਕਿਸਾਨ ਨੂੰ ਕਦੇ ਕੋਈ ਤਕਲੀਫ ਨਹੀਂ ਝੱਲਣ ਦੇਣੀ। ਆਪਾਂ ਨੂੰ ਤਕਲੀਫ ਆਪਣੇ ਪਿੰਡੇ ਤੇ ਹੰਢਾਉਣੀ ਪੈਂਦੀ ਆ। ਇਹ ਸੜਕਾਂ ਆਪਾਂ ਰੋਕੀਆਂ, ਆਪਣਾ ਘਰ ਦਾ ਕੰਮ ਪਿੱਛੇ ਜਾਂਦਾ। ਆਪਾਂ ਇਹ ਸੜਕਾਂ ਰੋਕੀਆਂ ਨੇ, ਸਾਡੇ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ। ਭਰਾਵੋ, ਅਸੀਂ ਗੱਲ ਦੱਸ ਦਈਏ, ਸਰਕਾਰ ਨਾਲ ਲੜਨਾ ਕੋਈ ਔਖਾ ਨਹੀਂ। ਸਰਕਾਰ ਨੂੰ ਗੇਰ ਲਾਂਗੇ, ਸਰਕਾਰ ਨੂੰ ਢਾਹ ਲਾਂਗੇ, ਪਰ ਲੜਨਾ ਤੁਹਾਡੇ ਨਾਲ, ਆਪਣੇ ਪਰਿਵਾਰ ਨਾਲ ਔਖਾ ਹੁੰਦਾ ਹੈ। ਤੁਸੀਂ ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਆਪਣੇ ਨਾਲ ਆਉਣਾ ਵੀ ਨਹੀਂ ਹੁੰਦਾ, ਉਹ ਘੱਟੋ ਘੱਟ ਬਿਨਾਂ ਪੜਤਾਲ ਤੋਂ, ਬਿਨਾਂ ਸੱਚ ਤੋਂ ਲੋਕਾਂ ਦੀ ਝੂਠੀ ਬਦਨਾਮੀ ਨਾ ਕਰਿਆ ਕਰੋ। ਸੋਸ਼ਲ ਮੀਡੀਆ ਤੇ ਬੈਠ ਕੇ ਐਵੇਂ ਗਾਲਾਂ ਨਾ ਕੱਢਿਆ ਕਰੋ, ਜਦੋਂ ਤੱਕ ਹਕੀਕਤ ਸਾਹਮਣੇ ਨਹੀਂ ਆਉਂਦੀ। ਚਰਨਜੀਤ ਸਿੰਘ ਕਾਲੇ ਵਰਗੇ ਪਤਾ ਨਹੀਂ ਕਿੰਨੇ ਨੌਜਵਾਨਾਂ ਨੇ ਸਾਰੀ ਸਾਰੀ ਉਮਰ ਜਥੇਬੰਦੀ ਚ ਲਾਤੀ। ਪਰਿਵਾਰਾਂ ਦੇ ਵਿੱਚ ਪਰਿਵਾਰ ਖਾਲੀ ਹੋ ਜਾਂਦੇ ਨੇ, ਉਹਨਾਂ ਪਰਿਵਾਰਾਂ ਨੂੰ ਬਹੁਤ ਦੁੱਖ ਹੁੰਦਾ ਜਦੋਂ ਤੁਸੀਂ ਕਹਿੰਦੇ ਹੋ ਕਿਸਾਨ ਵਿਕ ਗਏ, ਕਿਸਾਨ ਵਿਕਾਊ ਨੇ, ਇਹ ਸੜਕਾਂ ਰੋਕ ਲੈਂਦੇ ਨੇ, ਇਹ ਵਿਹਲੇ ਨੇ। ਅੱਜ ਤੁਸੀਂ ਬੈਠੇ ਹੋ, ਤੁਸੀਂ ਕੋਈ ਵਿਹਲਾ ਕਿਸੇ ਦੇ ਲਈ ਬੈਠੇ ਹੋ? ਆਪਣੇ ਆਪ ਵੱਲ ਝਾਤੀ ਮਾਰੋ। ਇਸ ਕਰਕੇ ਭਰਾਵੋ, ਥੋੜਾ ਜਿਹਾ ਕੁ ਆਪਾਂ ਆਪਣੇ, ਜਿਹੜਾ ਬੰਦਾ ਲੜਾਈ ਕਿਸੇ ਵੀ ਵਰਗ ਦੀ ਲੜਦਾ, ਭਾਵੇਂ ਕਿਸਾਨਾਂ ਦੀ ਲੜਦਾ, ਮਜ਼ਦੂਰਾਂ ਦੀ ਲੜਦਾ, ਮੁਲਾਜ਼ਮਾਂ ਦੀ ਲੜਦਾ, ਪ੍ਰੈਸ ਲਈ ਲੜਦਾ, ਉਹ ਕਿਸੇ ਵੀ ਅਦਾਰੇ ਲਈ ਲੜਦਾ, ਉਹ ਆਪਣੇ ਲੋਕਾਂ ਦੇ ਲਈ ਲੜਦਾ। ਉਹਨਾਂ ਨੂੰ ਸ਼ਾਬਾਸ਼ ਦਈਏ, ਨਾ ਕਿ ਕਿਸੇ ਦੀਆਂ ਲੱਤਾਂ ਖਿੱਚੀਏ, ਨਾ ਕਿ ਕਿਸੇ ਦੀ ਬਦਨਾਮੀ ਕਰੀਏ। ਇਸ ਕਰਕੇ ਤਕੜੇ ਹੋ ਕੇ ਇਸ ਇਕੱਠ ਨੂੰ, ਜਿਹੜੇ ਪਿੰਡਾਂ ਦੇ ਵਿੱਚੋਂ ਅਜੇ ਵੀ ਸੰਗਤ ਘੱਟ ਆਈ ਆ, ਉਹਨਾਂ ਨੂੰ ਬੁਲਾਈਏ। ਤੇ ਮੇਰੀ ਬੇਨਤੀ ਆ ਲੁਧਿਆਣਾ ਤੇ ਪਟਿਆਲੇ ਦੇ ਜ਼ਿਲ੍ਹਿਆਂ ਨੂੰ, ਤੁਹਾਡੀ ਗਿਣਤੀ ਸਾਡੀ 200-200 ਦੀ ਸੀ, ਉਹ ਆਪਣੀ ਗਿਣਤੀ ਨੂੰ ਤੁਸੀਂ ਪੂਰਾ ਕਰੋ, ਕਿਉਂਕਿ ਪਹਿਲਾਂ ਗੱਲ ਆ ਗਈ ਸੀ, ਪ੍ਰਸ਼ਾਸਨ ਨਾਲ ਗੱਲ ਚੱਲੀ ਆ। ਸਾਡੇ ਜਿਹੜੇ ਜ਼ਿਲ੍ਹਾ ਫ਼ਤਿਹਗੜ੍ਹ ਸਾਹਿਬ ਦੇ ਬਲਾਕਾਂ ਦੀ ਗਿਣਤੀ ਘੱਟ ਆ ਹਜੇ, ਆਪਣੀ ਆਪਣੀ ਗਿਣਤੀ ਚੈੱਕ ਕਰਕੇ ਆਪਣੀ ਗਿਣਤੀ ਵੀ 200-200 ਕੱਲਾ ਕੱਲਾ ਬਲਾਕ ਜਲਦੀ ਪੂਰੀ ਕਰ ਲਵੇ। ਲੜਾਈ ਜਿੱਤਣੀ ਆ ਭਰਾਵੋ, ਇਨਸਾਫ ਦਿਵਾਉਣਾ ਹੈ।
ਇਸ ਤੋਂ ਬਾਅਦ ਅਗਲਾ ਜਿਹੜਾ ਪ੍ਰੋਗਰਾਮ ਹੋਊਗਾ, ਚੈੱਕ ਮਿਲਣ ਤੋਂ ਬਾਅਦ, ਨੌਕਰੀ ਦਾ ਐਲਾਨ ਹੋਣ ਤੋਂ ਬਾਅਦ, ਉਹ ਵੀ ਤੁਹਾਨੂੰ ਦੱਸਣਾ ਹੈ, ਉਹ ਵੀ ਕੱਲੇ ਕੱਲੇ ਪਿੰਡ ਨੇ ਲਾਗੂ ਕਰਨਾ ਹੈ। ਅੱਜ ਕਾਲਾ ਕੱਲੇ ਪਿੰਡ ਬੜਵਾਲੇ ਦਾ ਨਹੀਂ, ਕੱਲੇ ਜਸਕਰਨ ਉਹਨਾਂ ਦਾ ਨਹੀਂ, ਕਾਲਾ ਆਪਣੇ ਸਾਰਿਆਂ ਦਾ ਹੈ। ਕਾਲਾ ਜਿੰਨੇ ਵੀ ਲੋਕ ਆਪਾਂ ਖਨੌਰੀ ਮੋਰਚਾ, ਸ਼ੰਭੂ ਮੋਰਚੇ ਨਾਲ ਸੰਬੰਧਿਤ ਆ, ਸਾਰਿਆਂ ਦਾ ਹੈ। ਐਂਬੂਲੈਂਸ ਆ ਰਹੀ ਹੈ, ਉਹਨੂੰ ਰਸਤਾ ਦੇ ਦਿਓ, ਕੋਈ ਦਿੱਕਤ ਨਾ ਆਵੇ ਐਂਬੂਲੈਂਸ ਨੂੰ। ਜਾਂ ਹੋਰ ਕੋਈ ਸਾਡਾ ਵਿਆਹ ਵਾਲਾ ਕੋਈ ਵੀਰ ਆਉਂਦਾ, ਕੋਈ ਫੁੱਲਾਂ ਵਾਲੀ ਗੱਡੀ ਆਉਂਦੀ ਆ, ਉਹਨਾਂ ਨੂੰ, ਵਿਆਹ ਵਾਲਿਆਂ ਨੂੰ ਕੋਈ ਦਿੱਕਤ ਨਾ ਆਉਣ ਦਿੱਤੀ ਜਾਵੇ, ਸਾਰਿਆਂ ਨੂੰ ਕੱਢ ਦਿੱਤਾ ਜਾਵੇ ਐਂਬੂਲੈਂਸ। ਤਾਂ ਕੁਝ ਲੋਕ ਸਾਡੇ ਲੋਕਲ ਵੀ ਨੇ, ਕਿਸੇ ਨੂੰ ਕੋਈ ਆਪਾਂ ਦਿੱਕਤ ਨਹੀਂ ਆਉਣ ਦੇਣੀ। ਐਂਬੂਲੈਂਸ ਅਤੇ ਜੋ ਵਿਆਹ ਵਾਲੀਆਂ ਗੱਡੀਆਂ ਨੇ, ਉਹਨਾਂ ਨੂੰ ਕੋਈ ਦਿੱਕਤ ਨਾ ਆਉਣ ਦਿੱਤੀ ਜਾਵੇ। ਧੰਨਵਾਦ। ਅਗਲਾ ਬੁਲਾਰਾ ਜੋ ਵੀ ਹੈ, ਉਹ ਆਪਣਾ ਆ ਕੇ ਇੱਥੇ ਨਾਮ ਬੁਲਾਵੇ। ਮੈਂ ਫੇਰ ਵਿਸ਼ਵਾਸ ਦਿਵਾਉਣਾ ਹੈ, ਜਦੋਂ ਤੱਕ ਸਰਕਾਰ ਵੱਲੋਂ ਐਲਾਨੀਆਂ ਮੰਗਾਂ, ਭਾਵੇਂ ਕਾਲੇ ਨਾਲ ਸੰਬੰਧਿਤ ਨੇ, ਭਾਵੇਂ ਕਿਸੇ ਪਿੰਡ ਨਾਲ ਸੰਬੰਧਿਤ ਨੇ, ਜਦੋਂ ਤੱਕ ਲਾਗੂ ਨਹੀਂ ਕਰਵਾਉਂਦੇ, ਭਰਾਵੋ, ਲੜਾਈ ਨਹੀਂ ਛੱਡਾਂਗੇ, ਤੁਹਾਡੇ ਨਾਲ ਡਟ ਕੇ ਖੜੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਵੀਰੋ, ਗੁਰਜਿੰਦਰ ਸਿੰਘ ਗੱਗੀ ਵੀਰ ਨੇ ਤੁਹਾਨੂੰ ਬੜੇ ਵਿਸਥਾਰ ਦੇ ਨਾਲ ਦੱਸਿਆ, ਜਥੇਬੰਦੀ ਦੀਆਂ ਪ੍ਰਾਪਤੀਆਂ ਬਾਰੇ ਵੀ ਦੱਸਿਆ। ਔਰ ਮੈਂ ਅਗਲਾ ਬੁਲਾਰਾ ਬੁਲਾਉਣ ਤੋਂ ਪਹਿਲਾਂ ਬੇਨਤੀ ਕਰਾਂ, ਕਿਸੇ ਵੀ ਮੇਰੇ ਵੀਰ ਨੇ ਆਪਣੇ ਦਿਲ ਦੇ ਵਲਵਲੇ, ਆਪਣੇ ਵਿਚਾਰ ਜਾਂ ਆਪਣੇ ਵੀਰ ਕਾਲੇ ਦੇ ਨਾਲ ਜੋ ਬਿਤਾਏ ਦਿਨ, ਬਿਤਾਇਆ ਸਮਾਂ, ਉਹਦੇ ਬਾਰੇ ਵਲਵਲੇ ਹੁੰਦੇ ਨੇ, ਕੋਈ ਮੇਰਾ ਵੀਰ ਸਾਂਝੇ ਕਰਨਾ ਚਾਹੁੰਦਾ, ਆਪਣਾ ਨਾਂ ਲਿਖਾ ਦੇਵੇ ਆ ਕੇ। ਤੇ ਹੁਣ ਮੈਂ ਉਸ ਨੌਜਵਾਨ ਨੂੰ ਤੁਹਾਡੇ ਰੂਬਰੂ ਕਰਾਵਾਂਗਾ, ਸਰਦਾਰ ਬਲਪ੍ਰੀਤ ਸਿੰਘ ਅਬਦੁੱਲਾਪੁਰ, ਜਿਹੜੇ ਹਰ ਵੇਲੇ ਪ੍ਰਧਾਨ ਜੀ ਦੇ ਨਾਲ ਰਹਿੰਦੇ ਨੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ। ਇਹ ਮੈਂ ਤੁਹਾਨੂੰ ਇਸ ਕਰਕੇ ਦੱਸ ਰਿਹਾ ਕਿ ਉਹ ਬੋਲਣਗੇ ਤੁਹਾਡੇ ਸਾਹਮਣੇ, ਇਹ ਚੀਜ਼ ਤੁਹਾਡੇ ਸਾਹਮਣੇ ਪ੍ਰਤੱਖ ਦਿਸੂਗੀ, ਕਿਉਂਕਿ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਪਾਰਸ ਨੇ, ਪਾਰਸ। ਪਾਰਸ ਦੇ ਨਾਲ ਜਿਹੜੀ ਵੀ ਧਾਤ ਨੂੰ ਛੁਹਾ ਦਈਏ, ਸੋਨਾ ਬਣ ਜਾਂਦੀ ਹੈ। ਤੇ ਮੈਂ ਸਿਫਤ ਨਾ ਕਰਾਂ ਬਹੁਤੀ, ਆਪੇ ਹੀ ਤੁਸੀਂ ਸੁਣ ਲੈਣਾ। ਬਲਪ੍ਰੀਤ ਸਿੰਘ ਅਬਦੁੱਲਾਪੁਰ।
ਕਿਸਾਨ ਭਰਾਵੋ, ਸਾਡੇ ਨਿੱਕੇ ਜਿਹੇ ਸੱਦੇ ਤੇ ਇਸ ਦੁੱਖ ਦੀ ਘੜੀ ਵਿੱਚ ਵੱਡੀ ਗਿਣਤੀ 'ਚ ਪਹੁੰਚੇ ਹੋ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ। ਵਿਚਾਰ ਵਟਾਂਦਰਾ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਹ ਇੱਕ ਲਾਲ ਥਾਰ ਖੜੀ ਆ ਜੀ ਕਿਸੇ ਦੀ, ਉਹ ਮਾੜੀ ਜਿਹੀ ਸਾਈਡ ਕਰਵਾ ਦਿਓ।
ਵੈਸੇ ਬੁਲਾਰਿਆਂ ਨੇ ਜੋ ਅੱਜ ਦਾ ਮੁੱਦਾ ਸੀ, ਜਿਹਦੇ ਕਰਕੇ ਅੱਜ ਇੱਥੇ ਇਕੱਠੇ ਹੋਏ ਆ, ਰੋਡ ਬੰਦ ਕਰਨ ਦੀ ਨੌਬਤ ਆਈ ਆ, ਉਹ ਸਾਰੀਆਂ ਗੱਲਾਂ ਬਾਰੇ ਸਾਰੇ ਬੁਲਾਰਿਆਂ ਨੇ ਤੁਹਾਨੂੰ ਦੱਸ ਦਿੱਤਾ। ਬਸ ਭਰਾਵੋ, ਗੱਲਾਂ ਦੋ ਹੀ ਨੇ। ਪ੍ਰਸ਼ਾਸਨ ਨਾਲ ਜਦੋਂ ਪਹਿਲੇ ਦਿਨ ਤੋਂ ਹੀ ਗੱਲ ਚੱਲੀ, ਪਹਿਲੇ ਦਿਨ ਤੋਂ ਹੀ ਇਹ ਲੱਗ ਰਿਹਾ ਸੀ ਕਿ ਦਾਲ 'ਚ ਕੁਝ ਕਾਲਾ, ਕਿਉਂਕਿ ਜਦੋਂ ਬਸੀ ਪਠਾਣਾ ਐਸਡੀਐਮ ਮੈਡਮ ਨੂੰ ਮਿਲਦੇ ਆ ਜਾ ਕੇ, ਆ ਜਿਹੜੀ ਹੁਣ 2 ਲੱਖ ਦੀ ਗੱਲ ਆ ਰਹੀ ਆ, ਇਹ ਪਹਿਲੇ ਦਿਨ ਤੋਂ ਇਹੀ ਸੀ, 2 ਲੱਖ ਦੀ ਗੱਲ ਹੀ ਉਦੋਂ ਆ ਰਹੀ ਸੀ। ਕਈ ਵਿੱਚ ਬੰਦਿਆਂ ਦਾ ਇਹ ਆ ਰਿਹਾ, ਆਪਣਿਆਂ ਦਾ ਹੀ, ਕਿ ਜੀ ਜੇ ਕੈਸ਼ ਦੇ ਰਹੇ ਨੇ ਤਾਂ ਆਪਾਂ ਨੂੰ ਕੀ ਦਿੱਕਤ ਆ ਉਹਦੇ 'ਚ? ਉਹ ਭਰਾਵੋ, ਦਿੱਕਤ ਇਹ ਆ ਕਿ ਜਿਹੜੀ ਪਾਲਿਸੀ ਆ ਸਰਕਾਰ ਦੀ, ਜਿਵੇਂ ਗੁਰਜਿੰਦਰ ਵੀਰੇ ਨੇ ਤੁਹਾਨੂੰ ਸਾਰੀ ਗੱਲ ਦੱਸੀ ਆ ਕਿ ਹੁਣ ਤੱਕ ਜਿੰਨੇ ਵੀ ਕਿਸਾਨੀ ਸ਼ਹੀਦ ਹੋਏ ਨੇ ਆਪਣੇ ਮੋਰਚੇ 'ਚ, ਹੁਣ ਤੱਕ ਕਦੇ ਵੀ ਇੱਕ ਵੀ ਕਿਸਾਨ ਨੂੰ ਇਹ ਨਹੀਂ ਹੋਇਆ ਕਿ ਸਰਕਾਰ ਨੇ ਕੈਸ਼ ਪੇਮੈਂਟ ਪਾਈ ਹੋਵੇ। ਸਾਰਿਆਂ ਨੂੰ ਚੈੱਕ ਮਿਲੇ ਨੇ। ਇਹ ਸਰਕਾਰ ਦੀ ਬਦਨੀਅਤ ਆ ਭਰਾਵੋ, ਜਿਹੜਾ ਤੁਹਾਨੂੰ ਕੈਸ਼ ਦੇ ਰਹੇ ਨੇ, ਕਿਉਂਕਿ ਜਦੋਂ ਤੱਕ ਆਪਾਂ ਨੂੰ 5 ਲੱਖ ਦਾ ਚੈੱਕ ਨਹੀਂ ਆਉਂਦਾ, ਉਦੋਂ ਤੱਕ ਭਰਾਵੋ ਫਿਰ ਨੌਕਰੀ ਵਾਲੇ ਪਾਸੇ ਨੂੰ ਤੁਰਿਆ ਨਹੀਂ ਜਾਣਾ। ਇਹ ਫਿਰ ਪਤਾ ਨਹੀਂ ਆਪਾਂ ਨੂੰ 2 ਲੱਖ ਕਿਹੜੀ ਪਾਲਿਸੀ ਤਹਿਤ ਦੇਣਗੇ। ਜਿਹੜੀ ਸ਼ਹੀਦਾਂ ਵਾਲੀ ਪਾਲਿਸੀ ਆ, ਉਹਦੇ 'ਚ ਭਰਾਵੋ 5 ਲੱਖ ਦਾ ਚੈੱਕ ਹੀ ਲੈਣਾ ਪੈਣਾ ਜੇ ਆਪਾਂ ਨੇ ਪਰਿਵਾਰ ਨੂੰ ਨੌਕਰੀ ਵਾਲੇ ਪਾਸੇ ਨੂੰ ਲੈ ਕੇ ਜਾਣਾ। ਤਾਂ ਗੱਲ ਅੜੀ ਹੋਈ ਆ ਭਰਾਵੋ। ਨਹੀਂ, ਜਿਵੇਂ ਪ੍ਰਧਾਨ ਜੀ ਨੇ ਪਹਿਲਾਂ ਦੱਸਿਆ ਸੀ ਕਿ 5 ਲੱਖ ਦਾ ਕੀ, ਜਿੰਨੇ ਕੁ ਉਰੇ ਪਿੰਡ ਬੈਠੇ ਨੇ, ਜਿੰਨੇ ਕੁ ਜ਼ਿਲ੍ਹੇ ਬੈਠੇ ਨੇ, ਕਾਲੇ ਬੜਵਾਲੇ ਦੇ ਨਾਮ ਤੇ, ਕਿਉਂਕਿ ਉਸ ਦਾ ਇੰਨਾ ਪਿਆਰ ਸੀ ਜਥੇਬੰਦੀ ਨਾਲ, ਆਪਣੀ ਜਥੇਬੰਦੀ ਤੋਂ ਇਲਾਵਾ ਦੂਜੀਆਂ ਜਥੇਬੰਦੀਆਂ ਨਾਲ ਵੀ, ਇੱਕ ਅਨਾਉਂਸ ਕਰ ਦਈਏ ਉਰੇ ਉਹਦੇ ਲਈ ਪੈਸੇ ਇਕੱਠੇ ਕਰਨ ਲਈ, ਪਰਿਵਾਰ ਦੀ ਮਦਦ ਕਰਨ ਲਈ, ਭਰਾਵੋ, ਪਤਾ ਨਹੀਂ ਕਿੰਨੇ ਕੁ ਲੱਖ ਰੁਪਈਆ ਇਕੱਠਾ ਹੋ ਜਾਊਗਾ। ਪਰ ਗੱਲ ਇਹ ਆ ਕਿ ਪਰਿਵਾਰ ਨੂੰ ਨੌਕਰੀ ਦਿਵਾਉਣੀ ਆ, ਪਰਿਵਾਰ ਦੇ ਕਿਸੇ ਜੀਅ ਨੂੰ ਨੌਕਰੀ ਦਿਵਾਉਣੀ ਆ, ਤਾਂ ਜੋ ਪਰਿਵਾਰ ਦਾ ਸਾਰੀ ਉਮਰ ਦੀਆਂ ਰੋਟੀਆਂ ਪੱਕੀਆਂ ਰਹਿ ਸਕਣ ਉਹਨਾਂ ਦੇ ਘਰੇ। ਸੋ ਗੱਲ ਭਰਾਵੋ ਨੌਕਰੀ ਤੇ ਖੜੀ ਆ, ਤਾਂ ਚੈੱਕ ਵਾਲੇ ਮਸਲੇ ਤੇ ਅੜੇ ਹੋਏ ਆ। ਜਿਹੜੀ ਤੁਹਾਨੂੰ ਐਸਡੀਐਮ ਦੀ ਗੱਲ ਦੱਸਣ ਲੱਗੇ ਸੀ ਬਸੀ ਪਠਾਣਾ ਵਾਲੇ ਦੀ, ਉਹਨਾਂ ਨੇ ਪਹਿਲੇ ਦਿਨ ਇਹ ਗੱਲ ਕਹਿਤੀ ਸੀ ਕਿ ਜੀ ਇਹ ਸ਼ਹੀਦਾਂ ਵਾਲੀ ਪਾਲਿਸੀ 'ਚ ਨਹੀਂ ਆਉਂਦਾ।
ਇਹ ਤੁਹਾਨੂੰ ਜਿਹੜੀ ਐਕਸੀਡੈਂਟ ਵਾਲੀ ਪਾਲਿਸੀ ਬਣੀ ਹੋਈ ਆ, ਉਹਦੇ 'ਚ ਤੁਹਾਨੂੰ 2 ਲੱਖ ਰੁਪਈਆ ਮਿਲ ਜੂਗਾ। ਇਹ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਸਰਕਾਰ ਕਿੱਧਰ ਨੂੰ ਜਾ ਰਹੀ ਆ, ਪ੍ਰਸ਼ਾਸਨ ਕਿੱਧਰ ਨੂੰ ਜਾ ਰਿਹਾ। ਅੱਜ ਵੀ ਉਹ ਉਸੇ ਗੱਲ ਤੇ ਹੀ ਅੜੇ ਹੋਏ ਨੇ ਕਿ ਜੀ ਤੁਹਾਨੂੰ 2 ਲੱਖ ਦਾ ਚੈੱਕ ਦੇ ਦਿੰਦੇ ਆ, 3 ਲੱਖ ਕੈਸ਼ ਦੇ ਦਿੰਦੇ ਆ। ਉੱਥੋਂ ਮੀਟਿੰਗ ਛੱਡ ਕੇ ਆਏ ਸੀ ਸਰਦਾਰ ਜਸਵੀਰ ਸਿੰਘ ਜੀ ਸਿੱਧੂਪੁਰ, ਸੀਨੀਅਰ ਮੀਤ ਪ੍ਰਧਾਨ ਪੰਜਾਬ। ਉਹ ਮੀਟਿੰਗ ਦੇ ਵਿੱਚ ਬੈਠੇ ਸੀ ਤੇ ਮੀਟਿੰਗ ਛੱਡ ਕੇ ਆਏ ਸੀ ਕਿ ਅਸੀਂ ਫਿਰ ਡੀਸੀ ਮੈਡਮ ਨਾਲ ਗੱਲ ਕਰ ਲੈਂਦੇ ਹਾਂ ਉੱਪਰ। ਜਦੋਂ ਡੀਸੀ ਮੈਡਮ ਨਾਲ ਗੱਲ ਕੀਤੀ ਤਾਂ ਇੱਕ ਗੱਲ ਧਿਆਨ ਨਾਲ ਸੁਣਿਓ ਕਿ ਇੱਕ ਜ਼ਿਲ੍ਹੇ ਦਾ ਮਾਲਕ ਹੋਵੇ ਤੇ ਉਹ ਗੱਲਾਂ ਇਹ ਕਰੇ। ਮੈਡਮ ਦਾ ਇਹ ਕਹਿਣਾ ਸੀ ਸਰਦਾਰ ਜਸਵੀਰ ਸਿੰਘ ਜੀ ਸਿੱਧੂਪੁਰ ਨੂੰ ਕਿ ਜੀ ਮੈਂ ਤਾਂ ਚਾਹੁੰਦੀ ਆ ਬਈ ਪਰਿਵਾਰ ਨੂੰ 5 ਲੱਖ ਵੀ ਮਿਲੇ ਤੇ ਨੌਕਰੀ ਵੀ ਮਿਲੇ, ਪਰ ਇਹ ਹੋਣਾ ਉੱਪਰੋਂ ਆ ਸਾਰਾ ਕੁਝ। ਜੇ ਤੁਹਾਡਾ ਉੱਪਰ ਹੱਥ ਪੈਂਦਾ ਤਾਂ ਤੁਸੀਂ ਪੰਜਾਬ ਸਰਕਾਰ ਤੋਂ ਕਰਵਾ ਕੇ ਦੇ ਦਿਓ ਮੈਨੂੰ, ਮੈਂ ਉਰੇ ਤੋਂ ਭੇਜ ਦੂੰ ਸਾਰਾ ਕੁਝ। ਤਾਂ ਭਰਾਵੋ, ਇੱਕ ਜ਼ਿਲ੍ਹੇ ਦਾ ਮਾਲਕ ਜਿਹਦੇ ਕੋਲ ਆਪਣੇ ਕਿਸਾਨ ਫਰਿਆਦ ਲੈ ਕੇ ਗਏ ਕਿ ਜੀ ਸਾਡੀ ਆਹ ਮੰਗ ਪੂਰੀ ਕਰਵਾਓ ਜੀ, ਮੇਰੇ ਤਾਂ ਹੱਥ ਖੜੇ ਨੇ। ਤੇ ਭਰਾ, ਇੱਕ ਗੱਲ ਹੋਰ ਕਹੀ ਸੀ ਉੱਥੇ ਕਿ ਤੁਸੀਂ ਲਿਖ ਕੇ ਦੇ ਦਿਓ ਸਾਨੂੰ ਕਿ ਜੀ ਮੇਰੇ ਹੱਥ ਖੜੇ ਨੇ, ਮੈਂ ਨਹੀਂ ਕਰਵਾ ਸਕਦੀ। ਅਸੀਂ ਇਹ ਗੱਲ ਕਹਿਤੀ ਸੀ, ਸਾਨੂੰ ਲਿਖ ਕੇ ਦੇ ਦਿਓ ਕਿ ਮੇਰੇ ਹੱਥ ਖੜੇ ਨੇ, ਮੈਂ ਨਹੀਂ ਕਰਵਾ ਸਕਦੀ, ਤੁਸੀਂ ਉੱਪਰੋਂ ਕਰਵਾ ਲਓ। ਡੀਸੀ ਮੈਡਮ ਦੀ ਗੱਡੀ ਰੋਕੀ ਹੋਈ ਸੀ, ਰਾਤ ਨੂੰ 8 ਵਜੇ ਤੱਕ ਦਫ਼ਤਰ 'ਚ ਬਿਠਾ ਕੇ ਰੱਖੇ ਨੇ। ਉਹ ਇਹ ਸਪਸ਼ਟ ਕਰਤਾ ਸੀ ਕਿ ਹੁਣੇ ਗੱਡੀ ਛੱਡ ਦਿੰਦੇ ਆ ਕਿ ਜੀ ਅਸੀਂ ਕੋਸ਼ਿਸ਼ ਕਰਾਂਗੇ 5 ਲੱਖ ਦੀ। ਤੇ ਨਾ ਤਾਂ ਨੌਕਰੀ ਬਾਰੇ ਕੁਝ ਬੋਲਿਆ ਵੀ ਬਸ ਜੀ ਕੋਸ਼ਿਸ਼ ਕਰਾਂਗੇ। ਫਿਰ ਉੱਥੇ ਸਪਸ਼ਟ ਕੀਤੀ ਸੀ ਇਹ ਗੱਲ ਐਸਡੀਐਮ ਸਾਹਿਬ ਨੂੰ ਕਿ ਤੁਸੀਂ ਕਿਸੇ ਦੇ ਪ੍ਰੈਸ਼ਰ 'ਚ ਆ ਕੇ ਸਿਰਫ ਧਰਨਾ ਚੁਕਾਉਣ ਲਈ ਇਹ ਗੱਲਾਂ ਨਾ ਬੋਲਿਓ ਕਿ ਉਰੇ ਤੋਂ ਧਰਨਾ ਚੱਕ ਲੈਣਗੇ, ਇੱਕ ਵਾਰ ਅਨਾਉਂਸ ਕਰ ਦਿੰਨੇ ਆ। ਇਹ ਗੱਲ ਸਪਸ਼ਟ ਕਹੀ ਸੀ ਕਿ ਜੇ ਲੱਤਾਂ ਭਾਰ ਝੱਲਦੀਆਂ ਨੇ, ਜੇ ਉੱਪਰ ਤੁਹਾਡੀ ਗੱਲਬਾਤ ਹੁੰਦੀ ਆ ਸਰਕਾਰ ਨਾਲ, ਤਾਂ ਉਰੇ ਆ ਕੇ ਅਨਾਉਂਸ ਕਰਿਓ, ਕੱਲਾ ਧਰਨਾ ਚੁਕਾਉਣ ਲਈ ਅਨਾਉਂਸ ਨਾ ਕਰ ਦਿਓ। ਕਿਹਾ ਸੀ ਕਿ ਫਿਰ ਆਹ ਸਥਿਤੀ ਬਣੂਗੀ ਰੋਡ ਬੰਦ ਕਰਨਾ ਪਊਗਾ, ਫੇਰ ਵੀ ਆਪਾਂ ਹੀ ਆਹਮੋ ਸਾਹਮਣੇ ਹੋਵਾਂਗੇ। ਫਿਰ ਗੱਲ ਸਾਰੀ ਜਿਹੜਾ ਉਰੇ ਅਨਾਉਂਸ ਕਰੂਗਾ, ਉਹਦੇ ਤੇ ਆਊਗੀ। ਆ ਮੈਨੂੰ ਲੱਗਦਾ ਵੀ ਜਿਹੜੇ ਐਸਡੀਐਮ ਨੇ ਅਨਾਉਂਸ ਕੀਤਾ ਸੀ, ਉਹ ਅੱਜ ਤੁਹਾਡੇ ਵਿੱਚ ਆਇਆ ਨਹੀਂ। ਤੇ ਜਿਹੜੀ ਚੀਜ਼ ਅਨਾਉਂਸ ਕੀਤੀ ਹੋਵੇ, ਬੋਲੀ ਹੋਵੇ ਲੋਕਾਂ ਦੇ ਵਿੱਚ, ਤੇ ਉਹ ਲਾਗੂ ਨਾ ਕੀਤੀ ਹੋਵੇ, ਫਿਰ ਅੱਖ 'ਚ ਅੱਖ ਪਾਉਣੀ ਔਖੀ ਹੋ ਜਾਂਦੀ ਆ। ਅੱਜ ਆਇਆ ਨਹੀਂ ਐਸਡੀਐਮ ਉਰੇ। ਅਸੀਂ ਬੇਨਤੀ ਕਰਦੇ ਹਾਂ ਐਸਡੀਐਮ ਸਾਹਿਬ ਨੂੰ ਕਿ ਆ ਕੇ ਮਾਈਕ ਤੇ ਬੋਲੋ, ਜਿਹੜੀ ਗੱਲ ਉਦਣ ਬੋਲੀ ਸੀ, ਜਿਹੜੀ ਗੱਲ ਉਦਣ ਕਹੀ ਸੀ, ਆ ਕੇ ਬੋਲੋ ਮਾਈਕ ਤੇ। ਤਾਂ ਇਹ ਗੱਲ ਕਹੀ ਸੀ ਅਸੀਂ ਕਿ ਸਿੱਧੂਪੁਰ ਜਥੇਬੰਦੀ ਨਾ ਅੱਜ ਤੱਕ ਪਿੱਛੇ ਹਟੀ ਆ ਤੇ ਨਾ ਹਟੂਗੀ। ਜਿਹੜੀ ਚੀਜ਼ ਸਰਕਾਰ ਤੋਂ ਅਨਾਉਂਸ ਕਰਵਾਈ ਆ, ਜਿਹੜੀ ਚੀਜ਼ ਦੀ ਮੰਗ ਰੱਖੀ ਆ, ਉਹ ਲਾਗੂ ਕਰਵਾਈਆਂ ਨੇ, ਅੱਗੇ ਤੇ ਵੀ ਕਰਵਾ ਕੇ ਹਟਾਂਗੇ। ਉਦਣ ਵੀ ਇਹ ਗੱਲ ਕਹੀ ਸੀ ਕਿ ਹਲੇ ਇੱਕ ਜ਼ਿਲ੍ਹੇ ਦਾ ਮਸਲਾ, ਤੇ ਅੱਜ ਵੀ ਪ੍ਰਸ਼ਾਸਨ ਨੂੰ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਸਿਰਫ ਤਿੰਨ ਜ਼ਿਲ੍ਹਿਆਂ ਦੀ ਡਿਊਟੀ ਲਾਈ ਆ, ਲੁਧਿਆਣਾ, ਪਟਿਆਲਾ ਤੇ ਫਤਿਹਗੜ੍ਹ ਸਾਹਿਬ। ਪਟਿਆਲੇ ਤੇ ਲੁਧਿਆਣੇ ਦੀ ਥੋੜ੍ਹੀ ਜਿਹੀ ਗਿਣਤੀ।